ਬੀਜੇਪੀ ਦੀ ਸ਼ਿਕਾਇਤ ਦੇ 3 ਘੰਟੇ ਬਾਅਦ ਇਲੈਕਸ਼ਨ ਕਮਿਸ਼ਨ ਨੇ ਪੰਜਾਬ ਡੀਜੀਪੀ ਤੋਂ ਮੰਗੀ ਰਿਪੋਰਟ। ਨਿਰਪੱਖ ਚੋਣ ਅਮਲ ਤੇ ਬੀਜੇਪੀ ਉਮੀਦਵਾਰਾਂ ਦੀ ਸੁਰੱਖਿਆ ਤੇ ਮੰਗਿਆ ਜਵਾਬ। ਕਿਸਾਨ ਸ਼ੁਭਕਰਨ ਸਿੰਘ ਮੌਤ ਮਾਮਲੇ ਦੇ ਵਿੱਚ ਐਕਸ਼ਨ 'ਚ ਐਸਆਈਟੀ। Partap Singh Bajwa ਤੇ ਕਿਸਾਨ ਲੀਡਰਾਂ ਨੇ ਐਸਆਈਟੀ ਕੋਲ ਦਰਜ ਕਰਵਾਏ ਬਿਆਨ। ਕਿਸਾਨ ਅੰਦੋਲਨ ਦੇ ਦੌਰਾਨ ਖਨੌਰੀ ਬਾਰਡਰ ਤੇ ਹਰਿਆਣਾ ਪੁਲਿਸ ਦੇ ਨਾਲ ਹੋਈ ਝੜਪ ਦੇ ਵਿੱਚ ਹੋਈ ਸੀ ਸ਼ੁਭਕਰਨ ਦੀ ਮੌਤ। ਸਟੰਟਬਾਜ਼ੀ ਵਾਲੇ ਬਿਆਨ ਤੇ Charanjit channi ਦੀ ਸਫਾਈ, ਬੋਲੇ ਅੱਜ ਤੱਕ ਪੂਰੀ ਨਹੀਂ ਹੋਈ ਪੁਲਵਾਮਾ ਹਮਲੇ ਦੀ ਜਾਂਚ, ਕਿਉਂ ਹਰ ਵਾਰ ਚੋਣਾਂ ਦੇ ਦੌਰਾਨ ਹੁੰਦੇ ਨੇ ਜਵਾਨਾਂ ਤੇ ਹਮਲੇ। Sunil Jakhar ਦਾ ਸਾਬਕਾ ਸੀਐਮ Charanjit channi ਤੇ ਤਿੱਖਾ ਪਲਟਵਾਰ, ਕਿਹਾ ਚੰਨੀ ਦੇ ਅੰਦਰ ਬੋਲ ਰਹੇ ਨੇ ਟਰੂਡੋ, 6-7 ਮਹੀਨੇ ਕੈਨੇਡਾ ਦੇ ਵਿੱਚ ਕਿਹੜਾ ਥੀਸਿਸ ਲਿਖਿਆ ਹੈ? ਬੋਲੇ ਚੰਨੀ ਵਰਗੇ ਲੋਕ ਹੀ ਡੋਬਣਗੇ ਕਾਂਗਰਸ ਦੀ ਬੇੜੀ। ਅਟਾਰੀ ਤੋਂ ਕਾਂਗਰਸ ਦੇ ਹਲਕਾ ਇੰਚਾਰਜ ਤਰਸੇਮ ਸਿੰਘ ਸਿਆਲਕਾ ਨੇ ਫੜਿਆ ਆਪ ਦਾ ਪੱਲਾ। ਕਾਂਗਰਸ ਆਗੂ ਜਸਪਿੰਦਰ ਚਾਹਲ ਨੂੰ ਵੀ ਸੀਐਮ ਮਾਨ ਨੇ ਕਰਵਾਇਆ ਸ਼ਾਮਿਲ। ਤਾਂ ਜਲੰਧਰ ਤੋਂ ਬੀਜੇਪੀ ਜ਼ਿਲ੍ਹਾ ਮੀਤ ਪ੍ਰਧਾਨ ਪ੍ਰਦੀਪ ਖੁੱਲਰ ਵੀ ਬਣੇ ਆਪ ਦਾ ਹਿੱਸਾ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਪੰਜਾਬ ਬਚਾਓ ਯਾਤਰਾ ਜਾਰੀ। ਬਲਾਚੌਰ ਦੇ ਵਿੱਚ ਕੀਤੀ ਕੈਂਪੇਨ। ਅਕਾਲੀ ਉਮੀਦਵਾਰ ਚੰਦੂ ਮਾਜਰਾ ਦੇ ਹੱਕ ਦੇ ਵਿੱਚ ਮੰਗੀਆਂ ਵੋਟਾਂ। ਹਰਿਆਣਾ ਦੇ ਸਾਬਕਾ ਸੀਐਮ manohar lal ਨੇ ਕਰਨਾਲ ਦੇ ਵਿੱਚ ਕੀਤਾ ਸ਼ਕਤੀ ਪ੍ਰਦਰਸ਼ਨ। ਸੀਐਮ ਸੈਣੀ ਦੇ ਨਾਲ ਵੱਡਾ ਰੋਡ ਸ਼ੋਅ ਕਰਕੇ ਭਰੀ ਨਾਮਜ਼ਦਗੀ। ਸੀਐਮ ਨਾਇਬ ਸੈਣੀ ਨੇ ਕਰਨਾਲ ਦੇ ਵਿੱਚ ਵਿਧਾਨ ਸਭਾ ਜ਼ਿਮਨੀ ਚੋਣ ਦੇ ਲਈ ਭਰਿਆ ਪਰਚਾ। ਚੋਣਾਂ ਦੇ ਵਿਚਾਲੇ ਝਾਰਖੰਡ ਦੇ ਵਿੱਚ ਵੱਡੀ ਰਿਕਵਰੀ। ਈਡੀ ਨੇ ਰੇਡ ਕਰ ਜ਼ਬਤ ਕੀਤਾ 20 ਕਰੋੜ ਤੋਂ ਵੱਧ ਦਾ ਕੈਸ਼। ਮੰਤਰੀ ਦੇ ਨਿੱਜੀ ਸਕੱਤਰ ਦੇ ਨੌਕਰ ਦੇ ਘਰੋਂ ਮਿਲੀ ਰਕਮ। ਪੀਐਮ ਬੋਲੇ ਝਾਰਖੰਡ ਦੇ ਵਿੱਚ ਮਿਲ ਰਹੇ ਨੇ ਨੋਟਾਂ ਦੇ ਪਹਾੜ। ਹਰਿਆਣਾ ਦੇ ਫਰੀਦਾਬਾਦ ਦੇ ਵਿੱਚ ਵੀ 20 ਕਿਲੋ ਸੋਨਾ ਜ਼ਬਤ। ਈਡੀ ਨੇ ਇੰਡੀਅਨ ਬੈਂਕ ਦੇ ਲਾਕਰ ਤੋਂ ਕੀਤਾ ਬਰਾਮਦ। ਪੁਨੀਤ ਕੁਮਾਰ ਨਾਂ ਦੇ ਸ਼ਖਸ ਦੇ ਲਾਕਰ ਤੋਂ ਹੋਈ ਰਿਕਵਰੀ। ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੂੰ ਵੱਡੀ ਰਾਹਤ। ਨਿਯੁਕਤੀ ਦੇ ਖਿਲਾਫ ਪਾਈ ਪਟੀਸ਼ਨ ਕੈਟ ਨੇ ਕੀਤੀ ਖਾਰਿਜ। ਸਾਬਕਾ ਡੀਜੀਪੀ ਵੀਕੇ ਭਾਵਰਾ ਨੇ ਦਾਖਲ ਕੀਤੀ ਸੀ ਅਰਜ਼ੀ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਦੇ ਵਿੱਚ ਸਵਾਗਤ ਹੈ। ਸਭ ਤੋਂ ਪਹਿਲਾਂ ਰੁਖ ਕਰਾਂਗੇ ਚੰਡੀਗੜ੍ਹ ਦਾ, ਜਿੱਥੇ ਕਿ ਪੰਜਾਬ ਬੀਜੇਪੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ।
ਹੁਣ ਸਾਡੇ ਬਸ ਤੋਂ ਬਾਹਰ ਦੀ ਗੱਲ ਹੈ, ਜੇ ਕੱਲ ਕਿਸੇ ਬੀਜੇਪੀ ਵਰਕਰ ਦੇ ਕੈਂਡੀਡੇਟ ਦੇ ਕੋਈ ਨੁਕਸਾਨ ਹੋ ਜਾਂਦਾ, ਸਾਡੇ ਹੱਥ ਖੜੇ ਹੈ। ਮੇਰਾ ਸਵਾਲ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਹੈ। ਭਗਵੰਤ ਮਾਨ ਜੀ, ਤੁਹਾਨੂੰ ਤਾਂ ਆਪਣੀ ਸਿਕਿਉਰਿਟੀ ਦੀ ਚਿੰਤਾ ਪਈ ਹੈ, ਸੁਪਰੀਮ ਕੋਰਟ ਤਾਂ ਜਾ ਕੇ ਟੱਲੀ ਖੜਕਾਤੀ ਤੁਸੀਂ ਵੀ ਮੇਰੀ ਕੋਠੀ ਤੇ ਹਮਲਾ ਨਾ ਹੋ ਜੇ, ਤੇ ਜਿਹੜੇ ਬਾਕੀ ਛੱਡੋ ਕੈਂਡੀਡੇਟ, ਬੀਜੇਪੀ ਦਾ ਕੈਂਡੀਡੇਟ, ਜਿਹੜਾ ਪੰਜਾਬ ਦੇ ਲੋਕ ਅੱਜ ਤਾਈਂ, ਮੈਂ ਤਾਂ ਕਹਿੰਦਾ ਸੀ ਵੀ ਅੱਜ ਤਾਈਂ ਤੇ ਫਿਰੌਤੀਆਂ ਦੇ ਟੈਲੀਫੋਨ ਆ ਰਹੇ ਹੈ, ਚਿੱਟਾ ਦੇ ਕੇ ਮਾਰ ਰਹੇ ਹੈ, ਆਤੰਕਵਾਦ ਦੀ ਗੱਲ ਤਾਂ ਕਿਤੇ ਮੈਂ ਤਾਂ ਨਹੀਂ ਸਭ ਦੇਖੀ ਪੰਜਾਬ 'ਚ।
ਅਗਰ ਮੈਂ ਸਿਰਫ ਰਾਜਨੀਤਿਕ ਰੋਟੀਆਂ ਸੇਕਣੀਆਂ ਹੁੰਦੀਆਂ, ਮੈਂ ਕਹਿ ਦਿੰਦਾ ਵੀ ਲੈ ਕੇ ਬਹਿ ਗਏ ਆਮ ਆਦਮੀ ਪਾਰਟੀ ਵਾਲੇ, ਆਤੰਕਵਾਦ ਫੈਲਾਤਾ। ਬਿਲਕੁਲ ਬੋਗਸ ਕਲੇਮ ਹੈ ਸਾਹਿਬ ਭਗਵੰਤ ਮਾਨ ਜੀ ਦੀ ਸਰਕਾਰ ਦਾ। ਕੱਲੇ ਭਗਵੰਤ ਮਾਨ ਦੀ ਸਰਕਾਰ ਦਾ ਨਹੀਂ ਸਾਹਿਬ, ਇਹਨਾਂ ਦੇ ਨਾਲ ਆ ਪਿਛਲੱਗੂ ਜਿਹੜੇ ਹੈ ਕਾਂਗਰਸ ਪਾਰਟੀ ਵਾਲੇ ਵੀ ਇਨਵੋਲਵਡ ਹੈ। ਇਹਨਾਂ ਨੇ ਆ ਰਲ ਮਿਲ ਕੇ ਆ ਜੋ ਕੁਝ ਹੋ ਰਿਹਾ, ਚਾਹੇ ਪਰਚਾ ਕਰਵਾਇਆ ਗਿਆ ਜਾਂ ਹਾਲਾਤ ਵਿਗਾੜ ਰਹੇ ਹੈ, ਇਹ ਤਾਂ ਇਕੱਠੇ ਹੀ ਹੈ। ਲੋਕਾਂ ਨੂੰ ਤਾਂ, ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੈ ਦੋਨੋਂ ਰਲ ਕੇ। ਗੋਡੇ ਤਾਂ ਕਾਂਗਰਸ ਨੇ ਟੇਕ ਰੱਖੇ ਹੈ, ਪਰ ਉਹ ਨਾਲ ਇਹਨਾਂ ਦੇ ਵਿੱਚ ਉਹ ਤਪਦੇ ਤੰਦੂਰ 'ਚ ਰੋਟੀਆਂ ਅਕਾਲੀ ਦਲ ਵੀ ਸੇਕੀ ਜਾ ਰਿਹਾ, ਉਹ ਵੀ ਚਾਰ ਬੰਦੇ ਨਾਲ ਭੇਜ ਦਿੰਦੇ ਵੀ ਜਾ ਕੇ ਬੀਜੇਪੀ ਦੇ ਕੈਂਡੀਡੇਟ ਨੂੰ ਵੰਡੋ। ਉਹ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਲਿਖ ਕੇ ਆਏ ਆ ਵੀ ਇੱਕ ਤਾਂ ਰਿਪੋਰਟ ਭੇਜੋ ਆਪਣੇ ਇੰਡੀਪੈਂਡੈਂਟ ਤੌਰ ਤੇ ਕੀ ਪੰਜਾਬ ਦੇ ਅੰਦਰ ਵਾਕਈ ਟੈਰਰਿਜ਼ਮ ਫੇਰ ਹੋ ਗਿਆ ਖੜਾ। ਅਗਰ ਟੈਰਰਿਜ਼ਮ ਖੜਾ ਹੋ ਗਿਆ ਤਾਂ ਬਹੁਤ ਗੰਭੀਰ ਮਸਲਾ ਹੈ ਸਾਹਿਬ, ਫਿਰ ਇਲੈਕਸ਼ਨ ਕਿਸ ਤਰ੍ਹਾਂ ਸ਼ਾਂਤੀਪੂਰਵਕ ਹੋਣਗੇ? ਅਗਰ ਨਹੀਂ ਹੈ ਤਾਂ ਫਿਰ ਮੈਂ ਸਮਝਦਾ ਹਾਂ ਇਸ ਕਿਸਮ ਦੀ ਬੋਗਸ ਗੱਲ ਕਰਨ ਵਾਲੇ ਮੁੱਖ ਮੰਤਰੀ ਦੀ ਮਨਸ਼ਾ ਕਲੀਅਰ ਹੋ ਜਾਂਦੀ ਹੈ। ਇਹਨਾਂ ਨੂੰ ਡਰ ਬੈਠਾ ਹੈ ਬੀਜੇਪੀ ਦਾ ਵੀ ਬੀਜੇਪੀ ਅਗਰ ਕੈਂਡੀਡੇਟ ਜਾ ਵੜੇ ਪਿੰਡਾਂ 'ਚ ਤੇ ਇਹਨਾਂ ਦਾ ਕੁਝ ਰਹਿਣਾ ਕੁਝ ਨਹੀਂ। ਇਸ ਕਰਕੇ ਆ ਬੜਾ ਗੰਭੀਰ ਮਸਲਾ ਹੈ, ਲਾਈਟਲੀ ਨਹੀਂ ਲਿਆ ਜਾ ਸਕਦਾ। ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਟੈਰਰਿਜ਼ਮ, ਪੰਜਾਬ ਦਾ ਪਛਾਣ ਜਿਹੜੀ ਹੈ ਬਹਾਦਰੀ ਵਾਲੀ ਪਛਾਣ ਹੈ। ਜੇ ਪੰਜਾਬ ਦੀ ਪਛਾਣ ਦੇ ਉੱਤੇ ਕੋਈ ਨਜ਼ਰ ਬੱਟੂ ਲੱਗੇ ਹੈ, ਉਹ ਰਹਿੰਦੀ ਖੂੰਹਦੀ ਕਸਰ ਆਹ ਭਗਵੰਤ ਮਾਨ ਜੀ ਨੇ ਪੂਰੀ ਕਰਤੀ ਤੇ ਦੂਜੀ ਜਿਹੜੀ ਕਸਰ ਹੈ ਉਹਨਾਂ ਨੇ ਪੂਰੀ ਕਰਤੀ ਚੰਨੀ ਜੀ ਨੇ, ਤੁਹਾਡੇ ਵਾਲੇ ਸਾਥੀ ਨੇ ਜਲੰਧਰ ਤੋਂ ਸਾਹਿਬ। ਉਹਨਾਂ ਦੇ ਬਿਆਨ ਆਏ ਉੱਥੇ, ਕਹਿੰਦੇ ਜੀ ਆਹ ਤਾਂ ਸਟੰਟ ਸੀਗਾ, ਜਿਹੜੇ ਫੌਜੀ ਮਾਰਿਆ ਗਿਆ ਸਾਡਾ ਏਅਰਫੋਰਸ ਦਾ ਜਵਾਨ ਤੇ ਚਾਰ ਬੜੇ ਗੰਭੀਰ ਰੂਪ ਨਾਲ ਜ਼ਖਮੀ ਹੋਏ ਹੈ ਪੁੰਛ ਏਰੀਏ ਦੇ ਅੰਦਰ, ਉਹਨਾਂ ਦਾ ਬਿਆਨ ਆ ਗਿਆ। ਮੈਂ ਸਭ ਇੰਨੀ ਗੱਲ ਫਿਰ ਦੁਹਰਾਉਂਗਾ, ਆ ਚੰਨੀ ਤੂੰ ਨਹੀਂ ਬੋਲਦੀ, ਤੇਰੇ 'ਚ ਟਰੂਡੋ ਬੋਲਦਾ। ਇਹ ਜਿਹੜੇ 6 ਮਹੀਨੇ 8 ਮਹੀਨੇ ਉੱਥੇ ਕੈਨੇਡਾ ਲਾ ਕੇ ਆਏ ਹੈ, ਉਹ ਬੋਲ ਰਹੇ ਸਨ। ਜਿਹੜੇ ਕਹਿੰਦੇ ਸੀ, ਚੰਨੀ ਜੀ ਨੇ ਕਿਹਾ ਵੀ ਮੈਂ ਕੈਨੇਡਾ ਅਮਰੀਕਾ ਜਾ ਕੇ ਕਾਂਗਰਸ ਤੇ ਪੇਪਰ ਲਿਖ ਰਿਹਾ, ਥੀਸਿਸ ਲਿਖ ਰਿਹਾ, ਪੀਐਚਡੀ ਕਰ ਰਿਹਾ। ਆਹ ਪੀਐਚਡੀ ਕਰਕੇ ਆਏ ਉੱਥੋਂ। ਟਰੂਡੋ ਗਾਈਡ ਸੀਗਾ ਇਹਨਾਂ ਦਾ। ਪ੍ਰੋਫੈਸਰ ਦੀ ਡਿਊਟੀ ਲੱਗਦੀ ਹੈ ਨਾ ਵੀ ਆਹ ਜਿਹੜਾ ਇਹਨੇ ਪੀਐਚਡੀ ਕਰਨੀ ਹੈ ਤੇ ਗਾਈਡ, ਉਹ ਟਰੂਡੋ ਇਹਨਾਂ ਦਾ ਗਾਈਡ ਸੀਗਾ। ਪਰ ਇੱਕ ਸਵਾਲ ਮੇਰਾ ਚੰਨੀ ਜੀ ਨੂੰ ਹੈ ਵੀ ਚੰਨੀ ਜੀ, ਸਾਡੇ ਫੋਰਨ ਮਿਨਿਸਟਰ ਨੇ ਕਿਹਾ ਵੀ ਟਰੂਡੋ ਸਾਹਿਬ ਜਿਹੜੇ ਬਿਆਨ ਦੇ ਰਹੇ ਆ, ਉਹਨਾਂ ਦੀ ਤਾਂ ਆਪਣੀ ਇਲੈਕਟੋਰਲ ਕੰਪਲਸ਼ਨ ਹੈ, ਕਿਉਂਕਿ ਉਹਨਾਂ ਦੀ ਸਰਕਾਰ ਕੋਲ ਮੈਜੋਰਿਟੀ ਹੈ ਨਹੀਂ। ਉਹ ਜਿਹੜੇ ਉੱਥੇ ਗਰਮ ਖਿਆਲੀ ਬੈਠੇ ਹੈ, ਐਕਸਟ੍ਰੀਮਿਸਟ ਕਿਸਮ ਦੇ ਲੋਕ ਬੈਠੇ ਹੈ, ਉਹਨਾਂ ਦੀ ਸਪੋਰਟ ਦੀ ਲੋੜ ਹੈ। ਚੰਨੀ ਜੀ ਦੀ ਕੀ ਮਜਬੂਰੀ ਹੈ?
ਉਹਨਾਂ ਨੇ ਕਿਵੇਂ ਕਲੀਨ ਚਿੱਟ ਦੇਤੀ ਟੈਰਰਿਸਟ ਨੂੰ? ਜਿਹੜੀ ਗੱਲ ਚੰਨੀ ਜੀ ਨੇ ਆਖੀ ਵੀ ਇਹ ਤਾਂ ਸਟੰਟ ਹੈ, that means ਉਹ ਟੈਰਰਿਸਟ ਹੈ ਨਹੀਂ ਸੀ ਜੀ। ਪਾਕਿਸਤਾਨ ਵਾਲੇ ਆਤੰਕੀਆਂ ਦਾ ਉਸ 'ਚ ਕੋਈ ਹੱਥ ਨਹੀਂ ਸੀਗਾ। ਚੰਨੀ ਜੀ ਨੇ ਕਲੀਨ ਚਿੱਟ ਦੇਤੀ। ਚੰਨੀ ਜੀ ਦੀ ਕੀ ਮਜਬੂਰੀ ਹੈ? ਹਾਂ, ਮਜਬੂਰੀ ਮੈਂ ਦੱਸਦਾ ਸਾਹਿਬ ਤੁਹਾਨੂੰ। ਚੰਨੀ ਜੀ ਨੇ ਇਲੈਕਸ਼ਨ ਜਿਸ ਦਿਨ ਖਤਮ ਹੋਇਆ, ਇਹਨਾਂ ਨੇ ਫੇਰ ਕੈਨੇਡਾ ਜਾਣਾ ਵੀ ਵੀਜ਼ਾ ਮੈਨੂੰ ਫੇਰ ਮਿਲ ਜੇ, ਕਿਉਂਕਿ ਪਹਿਲਾਂ ਵੀ ਇਲੈਕਸ਼ਨ ਖਤਮ ਹੋਣ ਦੇ ਬਾਅਦ ਜਦੋਂ ਈਡੀ ਦੀ ਦਬਿਸ਼ ਪੈਣ ਲੱਗੀ ਵੀ 10 ਕਰੋੜ ਰੁਪਏ ਜਿਹੜੇ ਮੰਜਿਆਂ ਦੇ ਹੇਠੋਂ ਮਿਲੇ ਹੈ, ਉਦੋਂ ਉਧਰ ਨਿਕਲ ਗਏ। 8-10 ਮਹੀਨੇ ਉੱਥੇ ਚੰਗੇ ਲਾ ਕੇ ਰਿਸਰਚ ਪੇਪਰ ਕਰਕੇ ਵੀ ਕਿਸ ਤਰ੍ਹਾਂ ਕਾਂਗਰਸ ਦੀ ਬਚੀ ਖੁਚੀ ਜਿਹੜੀ ਹੈ ਮੰਜੀ ਠੋਕਣੀ ਹੈ, ਉਹ ਵਾਪਸ ਆ ਗਏ। ਤੇ ਇਹਨਾਂ ਨੇ ਇਲੈਕਸ਼ਨ ਵਾਲੇ ਦਿਨ ਫੇਰ ਤੁਰ ਜਾਣਾ, ਉੱਥੇ ਜਾ ਕੇ ਵੀਜ਼ਾ ਆਪਣਾ ਪੱਕਾ ਕਰ ਰਹੇ ਹੈ ਤੇ ਕਾਂਗਰਸ ਦਾ ਬੇੜਾ ਗਰਕ ਕਰਨਗੇ। ਪਰ ਕਾਂਗਰਸ ਦਾ ਬੇੜਾ ਗਰਕ ਕਰਨ, ਕਿਸੇ ਦਾ ਗਰਕ ਕਰਨ, ਪੰਜਾਬ ਨੂੰ ਬਦਨਾਮ ਨਾ ਕਰਨ ਸਾਹਿਬ। ਪੰਜਾਬ ਹੈ, ਪੰਜਾਬ ਹਰੇਕ ਹਿੰਦੁਸਤਾਨੀ ਦਾ ਸਭ ਤੇ ਪੰਜਾਬੀਆਂ ਨੇ ਤੇ ਕਿਉਂਕਿ ਫੌਜ 'ਚ ਬਹੁਤ ਵੱਡੀ ਸ਼ਿਰਕਤ ਪੰਜਾਬੀਆਂ ਦੀ ਹੈ। ਸਾਡਾ ਪਹਿਲਾ ਧਰਮ ਹੈ ਸੀ ਪੰਜਾਬ, ਹਿੰਦੁਸਤਾਨ ਦੀ ਫੌਜ, ਹਿੰਦੁਸਤਾਨ ਦੀ ਸੁਰੱਖਿਆ ਫॉर ਅਸ ਸਭ ਤੋਂ ਵੱਡਾ ਪਹਿਲਾ ਸਾਡਾ ਦੇਸ਼ ਹੈ, ਦੇਸ਼ ਦੀ ਸੁਰੱਖਿਆ ਹੈ, ਉਹਦੇ ਤੇ ਪਹਿਰਾ ਦਿੰਦੇ ਆ। ਚੰਨੀ ਸਾਹਿਬ ਵਰਗਿਆਂ ਦੀ ਸੋਚ ਜਿਹੜੀ ਹੈ ਪੰਜਾਬ ਨੂੰ ਬਦਨਾਮ ਕਰ ਰਹੀ ਹੈ, ਸਾਡੇ ਸੇਨਾਵਾਂ ਦਾ ਅਪਮਾਨ ਹੈ ਤੇ ਮੈਂ ਸਮਝਦਾ ਲੋਕ ਇਹਨਾਂ ਨੂੰ ਢੁਕਵਾਂ ਜਵਾਬ ਦੇਣਗੇ। Thank you sir.
Sir, Partap Singh Bajwa ਦਾ ਬਿਆਨ ਆਇਆ, ਉਹ ਕਹਿੰਦੇ 10 ਸਾਲ ਦੀਆਂ ਉਪਲਬਧੀਆਂ ਗਿਣਾਉਂਦੇ ਆ ਨਰਿੰਦਰ ਮੋਦੀ ਦੀਆਂ, ਕਿ ਨਰਿੰਦਰ ਮੋਦੀ ਕੋਲ 10 ਮਿੰਟ ਵੀ ਨਹੀਂ ਹੈਗੇ ਕਿਸਾਨਾਂ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਦੇ ਮਸਲੇ ਹੱਲ ਕਰਨ?
ਤੁਸੀਂ ਬਾਜਵਾ ਸਾਹਿਬ ਦੀ ਪਈ ਰਹਿਣ ਦਿਓ, ਬਾਜਵਾ ਸਾਹਿਬ ਨਾਲ ਜਾ ਕੇ ਦੋ ਦੋ ਹੱਥ ਅਸੀਂ ਕਰਾਂਗੇ। ਆਹ ਕੇਰਾਂ ਪਹਿਲਾਂ ਇੱਕ ਸ਼੍ਰੀਮਾਨ ਜੀ ਨਾਲ ਤਾਂ ਨਿਪਟ ਲਈਏ। ਇਹ ਸਾਰੇ ਕਾਂਗਰਸ ਵਾਲਿਆਂ ਨੇ ਠੇਕਾ ਹੀ ਲੈ ਰੱਖੇ। ਮੈਂ ਬਾਜਵਾ ਸਾਹਿਬ ਨੂੰ ਦੋ ਚਾਰ ਸਵਾਲ ਕੀਤੇ ਸੀ ਵੀ ਬਾਜਵਾ ਸਾਹਿਬ, ਉਹ ਮੈਂ ਸਵਾਲ ਇੱਕ ਅੱਧੇ ਦਿਨ ਚ ਤੁਹਾਨੂੰ ਫੇਰ ਦੁਹਰਾਉਂਗਾ। ਬਾਜਵਾ ਜੀ ਨਾਲ ਵੀ ਸੈਪਰੇਟ ਗੱਲ ਕਰਾਂਗੇ। ਬਾਜਵਾ ਜੀ ਨਾਲ ਤਾਂ ਬੜਾ ਲੰਬਾ ਖਾਤਾ ਹੈ ਸੈੱਟ ਕਰਨ, ਉਹ ਅਕਾਊਂਟ ਕਰਨ ਵਾਲਾ, ਉਹ ਵੀ ਕਰਾਂਗੇ ਸਰ।
ਜਾਖੜ ਸਾਹਿਬ, ਸੁਸ਼ੀਲ ਰਿੰਕੂ ਹੋਰਾਂ ਨੇ ਜਦੋਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ ਤਾਂ ਇਸੇ ਤਰੀਕੇ ਨਾਲ ਰਾਣਾ ਹਰਦੀਪ ਉਹਨਾਂ ਦੇ ਨਾਲ ਸ਼ਾਮਿਲ ਹੋਏ ਸੀ। ਤੁਹਾਡੀ ਥਾਂ ਮੁੱਖ ਮੰਤਰੀ ਉਸ ਵੇਲੇ ਭਗਵੰਤ ਮਾਨ ਨਜ਼ਰ ਆਏ ਸੀ। ਤੁਸੀਂ ਕਹਿ ਰਹੇ ਹੋ ਕਿ ਸ਼ਾਹਕੋਟ ਦੀ ਵੱਡੀ ਜ਼ਿੰਮੇਵਾਰੀ ਰਾਣਾ ਹਰਦੀਪ ਸਿੰਘ ਦੇ।
ਸੋ ਜਿੱਥੇ ਕਿ ਸਿੱਧੇ ਤੌਰ ਤੇ Sunil Jakhar ਦੇ ਵੱਲੋਂ ਨਿਸ਼ਾਨਾ ਸਾਧਿਆ ਗਿਆ ਹੈ ਵੱਖ-ਵੱਖ ਸਿਆਸੀ ਧਿਰਾਂ ਤੇ, ਜਿੱਥੇ ਕਿ ਚੋਣ ਕਮਿਸ਼ਨ ਨੂੰ ਸ਼ਿਕਾਇਤ ਵੀ ਕੀਤੀ ਗਈ ਤੇ ਆਖਰਕਾਰ ਇਸ ਤੇ ਆਮ ਆਦਮੀ ਪਾਰਟੀ ਦਾ ਕੀ ਪੱਖ ਹੈ, ਸਾਡੇ ਨਾਲ ਆਪ ਆਗੂ ਜਗਤਾਰ ਸਿੰਘ ਸੰਘੇੜਾ ਜੁੜ ਚੁੱਕੇ ਨੇ।
ਮੈਂ ਕਿਸੇ ਦੀ ਕਰੈਕਟਰ ਦੇ ਉੱਤੇ ਕੋਈ ਥਰਮਾਮੀਟਰ ਨਹੀਂ ਲਾ ਕੇ ਦੇਖਦਾ।
ਸੰਘੇੜਾ ਸਾਹਿਬ, ਸਿੱਧੇ ਤੌਰ ਤੇ Sunil Jakhar ਦੇ ਵੱਲੋਂ ਸਵਾਲ ਖੜੇ ਕੀਤੇ ਗਏ ਨੇ ਕਿਸਾਨੀ ਮੁੱਦੇ ਤੇ ਵੀ, ਉੱਥੇ ਹੀ ਜੋ ਕਾਨੂੰਨ ਵਿਵਸਥਾ ਦਾ ਜਿਹੜਾ ਕਿ ਉਹਨਾਂ ਨੇ ਹਵਾਲਾ ਦਿੱਤਾ ਹੈ ਕਿ ਜੋ ਏਜੀ ਦੇ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਕਿਹਾ ਗਿਆ, ਉਸ ਦੀ ਵੀ ਰਿਪੋਰਟ ਜਿਹੜੀ ਮੰਗੀ ਗਈ ਹੈ ਕਿ ਆਖਰਕਾਰ ਕਿਵੇਂ ਆਤੰਕਵਾਦ ਜਿਹੜਾ ਕਿ ਪੰਜਾਬ ਦੇ ਵਿੱਚ ਫੈਲ ਰਿਹਾ।
ਰਾਜੀ ਬੰਦੇ ਆਏ ਹੈ, ਕੰਮ ਕਰਨਗੇ। ਸ਼ਾਹਕੋਟ ਦਾ।
ਸੰਘੇੜਾ ਸਾਹਿਬ।
ਹਾਂਜੀ, ਤੇਜਾ ਜੀ, ਇਹ Sunil Jakhar ਸਾਹਿਬ ਸਿਆਸਤ ਕਰ ਰਹੇ ਨੇ, ਕਿਸਾਨ ਵਿਰੋਧੀ ਪਾਰਟੀ ਹੈ, ਕਿਸਾਨਾਂ ਦੇ ਵਿਰੁੱਧ ਤਾਂ ਇਹਨਾਂ ਨੇ ਬੋਲਣਾ ਹੀ ਹੈ। ਪਿੱਛੇ ਜਿਹੇ ਤੁਹਾਡੇ ਸਾਹਮਣੇ ਮੁਕੱਦਮਾ ਦਰਜ ਹੋਇਆ ਜਦੋਂ ਬੀਬੀ ਪਰਨੀਤ ਕੌਰ ਦਾ ਘਿਰਾਓ ਕੀਤਾ ਗਿਆ, ਕਿਸਾਨਾਂ ਨੇ ਘਿਰਾਓ ਵੀ ਨਹੀਂ ਸੀ ਕੀਤਾ, ਸਵਾਲ ਪੁੱਛ ਰਹੇ ਸੀਗੇ ਤਾਂ ਉਹਨਾਂ ਨੂੰ ਧੱਕੇ ਮਾਰੇ ਗਏ, ਇੱਕ ਕਿਸਾਨ ਦੀ ਮੌਤ ਹੋ ਗਈ ਹੈ। ਉਹਦੇ ਨਾਲ ਪੁਲਿਸ ਨੇ ਤਹਿਕੀਕਾਤ ਕਰਕੇ ਉਹ FIR ਦਰਜ ਕੀਤੀ ਹੈ ਤੇ ਇਹਨਾਂ ਨੂੰ ਹੁਣ ਕਿਸਾਨਾਂ ਤੋਂ ਹੀ ਜਿਹੜੀ ਆ ਅਮਨ ਕਾਨੂੰਨ ਦੀ ਸਥਿਤੀ ਦਾ ਖਤਰਾ ਪੈਦਾ ਹੋ ਗਿਆ।
ਜੀ
ਇਹਨਾਂ ਨੇ ਸ਼ਿਕਾਇਤ ਕੀਤੀ ਹੈ, ਕੋਈ ਗੱਲ ਨਹੀਂ, ਇਲੈਕਸ਼ਨ ਕਮਿਸ਼ਨ ਨੇ ਆਪਣੀ ਕਾਰਵਾਈ ਕਰਨੀ ਹੈ, ਉਹ ਇਹਦੀ ਮਤਲਬ ਜਿਹੜੀ ਹੈ, ਪਰ ਇਹ ਸਾਰੀ ਸਿਆਸਤ ਤੋਂ ਪ੍ਰੇਰਿਤ ਹੈ ਤੇ ਜਾਖੜ ਸਾਹਿਬ ਦਾ ਪੰਜਾਬ ਵਿਰੋਧੀ ਚਿਹਰਾ ਤੇ ਕਿਸਾਨ ਵਿਰੋਧੀ ਚਿਹਰਾ ਜਿਹੜਾ ਆ ਉਹ ਨੰਗਾ ਹੁੰਦਾ ਆ। ਭਾਜਪਾ ਦੀ ਸਰਕਾਰ ਰਹੀ ਆ, ਬੀਜੇਪੀ ਤੇ ਅਕਾਲੀ ਦਲ ਗੱਠਜੋੜ ਦੀ ਸਰਕਾਰ ਰਹੀ ਆ ਪਹਿਲਾਂ, ਉਦੋਂ ਹੀ ਗੈਂਗਸਟਰਵਾਦ ਜਿਹੜਾ ਪਨਪਿਆ ਸਾਰਾ ਡਰੱਗ ਦੇ ਉਦੋਂ ਮੁੱਦੇ ਹੋਏ ਆ, ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਰਹੀ ਆ। ਇਹਨਾਂ ਦੋਨਾਂ ਦੇ ਵੇਲੇ ਦੇ ਤਾਂ ਕੰਡੇ ਚੁੱਕ ਰਹੇ ਨੇ ਭਗਵੰਤ ਮਾਨ ਸਾਹਿਬ, ਅੱਗੇ ਨਾਲੋਂ ਸਾਰੀਆਂ ਚੀਜ਼ਾਂ ਬਹੁਤ ਬਿਹਤਰ ਨੇ। ਤੇ ਬਾਕੀ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਇਹਨਾਂ ਨੂੰ ਕਾਨੂੰਨ ਵਾਪਸ ਲੈਣ ਲਈ, ਤਿੰਨ ਕਾਲੇ ਕਾਨੂੰਨ ਵਾਪਸ ਲੈਣ ਲਈ ਮਜਬੂਰ ਹੋਣਾ ਪਿਆ, ਤੇ ਉਹ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ MSP ਦੇਣ ਦਾ ਜਾਂ ਹੋਰ ਜਿਹੜੇ ਸਾਰੇ ਸੀ, ਇਹਨਾਂ ਨੇ ਕਿਉਂ ਨਹੀਂ ਪੂਰੇ ਕੀਤੇ? ਜੇ ਉਹ ਵਾਅਦੇ ਪੂਰੇ ਕੀਤੇ ਹੁੰਦੇ ਤਾਂ ਅੱਜ ਕਿਸਾਨ ਧਰਨਿਆਂ ਤੇ ਨਾ ਬੈਠੇ ਹੁੰਦੇ। ਕਿਸਾਨ ਆਪਣੀਆਂ ਜਾਇਜ਼ ਮੰਗਾਂ ਲਈ, ਅਸੀਂ ਤਾਂ ਉਹਨਾਂ ਦੀਆਂ ਮੰਗਾਂ ਦੀ ਹਮਾਇਤ ਕਰਦੇ ਹਾਂ। ਉਹ ਉਹੀ ਕਹਿ ਰਹੇ ਆ ਕਿ ਜਿਹੜੇ ਤੁਸੀਂ ਵਾਅਦੇ ਕੀਤੇ ਆ ਉਹ ਪੂਰੇ ਕਰੋ।
ਜੀ
MSP ਦਾ ਵਾਅਦਾ ਨਹੀਂ ਸੀ ਕੀਤਾ ਇਹਨਾਂ ਨੇ ਕਿ ਅਸੀਂ ਕਾਨੂੰਨ ਬਣਾਵਾਂਗੇ। ਹੋਰ ਬਾਕੀ ਜਿਹੜੇ ਮੁਕੱਦਮੇ ਵਾਪਸ ਲਵਾਂਗੇ ਜਿਹੜੇ ਉਹਦੇ ਝੂਠੇ ਕੇਸ ਦਰਜ ਹੋਏ ਆ।
ਸੰਘੇੜਾ ਸਾਹਿਬ, ਨਾਲ ਹੀ Sunil Jakhar ਨੇ ਕਿਹਾ ਕਿ ਕਿਸਾਨਾਂ ਨੂੰ ਤਾਂ ਸਿਰਫ ਬਦਨਾਮ ਕੀਤਾ ਜਾ ਰਿਹਾ, ਅਸਲ ਦੇ ਵਿੱਚ ਜਿਹੜੇ ਪ੍ਰਦਰਸ਼ਨ ਨੇ ਤਾਂ ਕਾਂਗਰਸ ਆਪ ਦੇ ਵੱਲੋਂ ਹੀ ਕੀਤੇ ਜਾ ਰਹੇ ਨੇ। ਨਾਲ ਹੀ ਜੋ ਕੱਲ ਬੀਜੇਪੀ ਆਗੂ ਹਰਪਾਲਪੁਰ ਦੇ ਖਿਲਾਫ FIR ਦਰਜ ਹੋਈ ਹੈ, ਉਹਨਾਂ ਨੇ ਇਹ ਵੀ ਕਿਹਾ ਕਿ ਉਹ ਬਿਲਕੁਲ ਝੂਠੀ FIR ਹੈ।
ਇੱਕ ਜਿਹੜੀ ਪੁਲਿਸ ਨੇ ਤਹਿਕੀਕਾਤ ਕਰਕੇ, ਇਸ ਵੇਲੇ ਤਾਂ ਪੁਲਿਸ ਵੀ ਜਿਹੜੀ ਆ ਇਲੈਕਸ਼ਨ ਕਮਿਸ਼ਨ ਦੇ ਅੰਡਰ ਹੀ ਕੰਮ ਕਰਦੀ ਹੈ ਤੇ ਇਹਨਾਂ ਨੇ ਤਾਂ ਹਰ ਇੱਕ ਗੱਲ ਨੂੰ ਨਿੰਦਣਾ ਹੀ ਹੈ। ਜੇ ਇਹ ਸਰਟੀਫਿਕੇਟ ਦੇ ਰਹੇ ਆ ਕੋਈ ਧਰਨੇ ਜਿਹੜੇ ਆ ਕਾਂਗਰਸ ਤੇ ਆਪ ਵੱਲੋਂ ਦਿੱਤੇ ਜਾ ਰਹੇ ਆ ਤਾਂ ਆਇਡੈਂਟੀਫਾਈ ਕਰਨ ਸਾਡੇ ਆਗੂਆਂ ਨੂੰ, ਉਹ ਤਾਂ ਸਾਡੇ ਪਲੱਸ ਜਾਂਦਾ ਹੈ ਕਿ ਕਿਸਾਨ ਵੀ ਸਾਡੇ ਕਹਿਣੇ 'ਚ ਆ, ਅਸੀਂ ਕਿਸਾਨ ਵੀ ਹੈਗੇ ਹੀ ਆ, ਬਟ ਜਿਹੜੇ ਕਿਸਾਨ ਜਥੇਬੰਦੀਆਂ ਉਹਨਾਂ ਦੇ ਨੋਨ ਆਗੂ ਨੇ, ਤੁਹਾਡੇ ਚੈਨਲ ਤੇ ਵੀ ਆਉਂਦੇ ਨੇ, ਬਾਕੀ ਮੀਡੀਆ 'ਚ ਵੀ ਜਾਂਦੇ ਨੇ, ਨੋਨ ਆਗੂ ਨੇ ਜਿਹੜੇ ਉਹਨਾਂ ਨੂੰ ਲੀਡ ਕਰ ਰਹੇ ਨੇ ਔਰ ਸਪਸ਼ਟ ਤੌਰ ਤੇ ਸਾਹਮਣੇ ਮੰਗਾਂ ਨੇ, ਤੋਂ ਇਹਨਾਂ ਦੇ ਜਿਹੜੇ ਦੋਸ਼ ਆ ਸਾਰੇ ਬੇਬੁਨਿਆਦ ਨੇ, ਸਾਰੇ ਨੋਨ ਆਗੂ ਨੇ ਜਿਨ੍ਹਾਂ ਨੇ ਉੱਥੇ ਕਾਲੇ ਕਾਨੂੰਨ ਵਾਪਸ ਕਰਵਾਏ ਆ। ਆਫ ਕੋਰਸ ਅਸੀਂ ਉਦੋਂ ਵੀ ਉਹਨਾਂ ਦੀ ਮਦਦ ਕੀਤੀ ਸੀਗੀ ਉੱਥੇ ਜਾ ਕੇ ਆਮ ਆਦਮੀ ਪਾਰਟੀ ਨੇ, ਈਵਨ ਡਾਕਟਰ ਬਲਬੀਰ ਸਿੰਘ ਜਿਹੜੇ ਹੁਣ ਸਿਹਤ ਮੰਤਰੀ ਨੇ, ਉੱਥੇ ਡਾਕਟਰੀ ਸੇਵਾਵਾਂ ਦਿੰਦੇ ਰਹੇ ਥਰੂ ਆਊਟ ਦਾ ਧਰਨਾ, ਕਿਉਂਕਿ ਉਹ ਜਿਹੜੇ ਕਾਲੇ ਕਾਨੂੰਨ ਆ ਵਾਪਸ ਹੋਣੇ ਬਹੁਤ ਜ਼ਰੂਰੀ ਸੀਗੇ।
ਜੀ ਜੀ ਠੀਕ ਹੈ,
ਤੇ ਜਿਹੜੇ ਅੱਜ ਕੱਲ੍ਹ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਆ, ਅਸੀਂ ਸਾਡੇ ਤੇ ਤਾਂ ਇਮੀਡੀਏਟਲੀ ਇਲੈਕਸ਼ਨ ਕਮਿਸ਼ਨ ਕਾਰਵਾਈ ਕਰੇਗਾ ਜੇ ਅਸੀਂ ਕੋਈ ਸਿਆਸੀ ਇਸ ਤਰ੍ਹਾਂ ਦੀ ਜਿਹੜੀ ਆ ਕੋਈ ਕਾਰਵਾਈ ਕਰਾਂਗੇ।
ਠੀਕ ਹੈ, ਠੀਕ ਹੈ ਸੰਘੇੜਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ।
ਕਿਸਾਨ ਆਪਣੀਆਂ ਮੰਗਾਂ ਲਈ ਲੜ ਰਹੇ ਨੇ।
ਕਿ ਇੱਥੇ ਸਿੱਧੇ ਤੌਰ ਤੇ Sunil Jakhar ਦੇ ਵੱਲੋਂ ਸਰਕਾਰ ਤੇ ਸਵਾਲ ਖੜੇ ਕੀਤੇ ਗਏ ਤੇ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਵੀ Sunil Jakhar ਤੇ ਪਲਟਵਾਰ ਕੀਤਾ ਜਾ ਰਿਹਾ।
ਐਸੀ ਕੀ ਵਜ੍ਹਾ ਬਣ ਗਈ ਕਿ ਤੁਹਾਨੂੰ ਇੱਕਦਮ ਆਮ ਆਦਮੀ ਪਾਰਟੀ ਚੂਜ਼ ਕਰਨੀ ਪੈ ਗਈ?
ਬੜੀ ਤੰਗ ਹੋ ਕੇ ਪਾਰਟੀ ਛੱਡੀ ਹੈ।
ਤੁਹਾਡੇ ਉੱਤੇ ਇਲਜ਼ਾਮ ਲੱਗਦੇ ਆ ਕਿ ਤੁਹਾਨੂੰ ਟਿਕਟ ਚਾਹੀਦੀ, ਮੁੱਖ ਮੰਤਰੀ ਦੇ ਅਹੁਦੇ ਦੇ ਉੱਤੇ ਕੋਈ ਬੈਠਾ ਹੋਵੇ ਤੁਹਾਡੀ ਉਹਦੇ ਨਾਲ ਬਣਦੀ ਨਹੀਂ।
ਜਦੋਂ ਮੈਂ ਐਮਸੀ ਜਿੱਤਿਆ ਬਿੱਟੂ, ਉਦੋਂ ਜਿਹੜੇ ਪਰਚੀਆਂ ਬਿੱਟੂ ਵੀ ਕੱਟਦਾ ਰਿਹਾ, ਚੰਗੀ ਮਿੱਤਰਤਾ ਰਹੀ।
ਹੁਣ ਹੈਗੀ ਹੈ?
ਹੁਣ ਘੱਟ ਤੇ ਜੇ ਸਾਹਮਣੇ ਮਿਲਦੇ ਹੈਂਡਸ਼ੇਕ ਕਰ ਲੈਂਦੇ।
ਤੇ ਜੇ ਚੰਨੀ ਮਿਲ ਜਾਣ ਤਾਂ ਹੈਂਡਸ਼ੇਕ ਕਰੋਗੇ?
ਚੰਨੀ ਨਾਲ ਨਹੀਂ ਮੈਂ ਹੈਂਡਸ਼ੇਕ ਕਰਦਾ।
ਤੇ ਚੰਨੀ ਦੇ ਭਰਾ ਨਾਲ?
ਕਿਸੇ ਨਾਲ ਨਹੀਂ।
ਚੰਨੀ ਨੂੰ ਮੁੱਖ ਮੰਤਰੀ ਬਣਾਉਣਾ ਕਿੰਨੀ ਵੱਡੀ ਗੱਲ ਸੀ?
ਬਹੁਤ ਵੱਡੀ ਬਲੰਡਰ ਮਿਸਟੇਕ ਸੀਗੀ।
ਤੁਸੀਂ ਵੇਰਕਾ ਬੂਥ ਪਲਾਂਟ ਦਾ ਬਹੁਤ ਜ਼ਿਕਰ ਕੀਤਾ। ਜਿਸ ਦਿਨ ਉਸਦੀ ਇਨੈਗੋਰੇਸ਼ਨ ਸੀ ਉਸ ਦਿਨ ਤੁਹਾਡੇ ਫਾਦਰ ਸਾਹਿਬ ਦਾ ਦੇਹਾਂਤ ਹੋਇਆ।
ਮੈਨੂੰ ਯਾਦ ਵੀ ਹੁੰਦੀ ਆਇਆ ਸੀ।
ਮਤਲਬ ਬੜਾ ਭਾਵੁਕ ਪਲ ਹੁੰਦੇ ਆ ਉਸ ਨੂੰ ਯਾਦ ਕਰਨਾ।
ਰੁਖ਼ ਕਰਾਂਗੇ ਅਗਲੀ ਵੱਡੀ ਖਬਰ ਦਾ। ਕਿਸਾਨ ਸ਼ੁਭਕਰਨ ਸਿੰਘ ਮੌਤ ਮਾਮਲੇ ਦੇ ਵਿੱਚ ਐਸਆਈਟੀ ਬਿਆਨ ਦਰਜ ਕਰ ਰਹੀ ਹੈ। ਕਿਸਾਨਾਂ ਦੇ ਬਿਆਨ ਦਰਅਸਲ ਦਰਜ ਕੀਤੇ ਜਾ ਰਹੇ ਨੇ। ਕਾਂਗਰਸ ਲੀਡਰ Partap ਸਿੰਘ ਬਾਜਵਾ ਦੇ ਵੀ ਬਿਆਨ ਦਰਜ ਕੀਤੇ ਗਏ। ਬਾਜਵਾ ਇਸ ਮਾਮਲੇ ਦੇ ਵਿੱਚ ਮੁੱਖ ਪਟੀਸ਼ਨਕਰਤਾ ਨੇ। ਸ਼ੁਭਕਰਨ ਸਿੰਘ ਦੀ ਪ੍ਰਦਰਸ਼ਨ ਦੇ ਦੌਰਾਨ ਦਰਅਸਲ ਖਨੌਰੀ ਬਾਰਡਰ ਤੇ ਮੌਤ ਹੋ ਗਈ ਸੀ। ਚੰਡੀਗੜ੍ਹ ਦੇ ਵਿੱਚ ਕਿਸਾਨ ਭਵਨ ਦੇ ਵਿੱਚ ਇਸ ਨੂੰ ਲੈ ਕੇ ਬਿਆਨ ਦਰਜ ਕੀਤੇ ਜਾ ਰਹੇ ਨੇ, ਕਿਉਂਕਿ ਜਦੋਂ ਸ਼ੁਭਕਰਨ ਦੀ ਮੌਤ ਹੋਈ ਉਸ ਤੋਂ ਬਾਅਦ ਵੱਡਾ ਮੁੱਦਾ ਬਣਿਆ। ਕਿਸਾਨ ਜਥੇਬੰਦੀਆਂ ਦੇ ਵੱਲੋਂ, ਵੱਖ-ਵੱਖ ਸਿਆਸੀ ਧਿਰਾਂ ਦੇ ਵੱਲੋਂ ਸਿੱਧੇ ਤੌਰ ਤੇ ਕਾਰਵਾਈ ਦੀ ਜਾਂਚ ਦੀ ਮੰਗ ਕੀਤੀ ਗਈ ਤੇ ਉਸ ਦੇ ਬਾਅਦ ਹੁਣ ਐਸਆਈਟੀ ਦੇ ਪੂਰੇ ਮਾਮਲੇ ਦੀ ਜਿੱਥੇ ਕਿ ਜਾਂਚ ਕੀਤੀ ਜਾ ਰਹੀ ਹੈ ਤੇ ਵੱਖ-ਵੱਖ ਧਿਰਾਂ ਦੇ ਬਿਆਨ ਵੀ ਦਰਜ ਕੀਤੇ ਜਾ ਰਹੇ ਨੇ। ਤੇ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ Partap ਸਿੰਘ ਬਾਜਵਾ ਨੇ ਵੀ ਆਪਣੇ ਬਿਆਨ ਦਰਜ ਕਰਵਾਏ ਨੇ।
ਤੇ ਆਨਰੇਬਲ ਕੋਰਟ ਨੇ ਉਹਦੇ ਤੇ ਜੁਡੀਸ਼ੀਅਲ ਕਮਿਸ਼ਨ ਬਿਠਾ ਦਿੱਤਾ। ਇੱਕ ਰਿਟਾਇਰਡ ਜੱਜ ਜੈਸ਼੍ਰੀ ਠਾਕੁਰ ਸਾਹਿਬਾ ਤੇ ਇੱਕ ਏਡੀਜੀਪੀ ਲੈਵਲ ਦਾ ਅਫਸਰ ਪੰਜਾਬ ਵੱਲੋਂ ਪ੍ਰਮੋਦ ਭਾਨ ਜੀ, ਇੱਕ ਹਰਿਆਣੇ ਵੱਲੋਂ ਅਮਿਤਾਭ ਸਿੰਘ ਢਿੱਲੋਂ ਇਸ ਇਨਕੁਆਇਰੀ ਦੇ ਵਿੱਚ ਲਗਾ ਦਿੱਤੇ। ਟਰਮਸ ਉਹਦੇ 'ਚ ਇਹ ਨੇ ਕਿ 6 ਮਹੀਨਿਆਂ ਦੇ ਵਿੱਚ ਸਾਰਿਆਂ ਨਾਲੋਂ ਪਹਿਲੇ ਕਿ ਸ਼ੁਭਕਰਨ ਸਿੰਘ ਦੀ ਜੇ ਮੌਤ ਹੋਈ ਹੈ, ਕਿਹੜੇ ਵੈਪਨ ਨਾਲ ਜਾਂ ਕਿਸ ਤਰ੍ਹਾਂ ਗੋਲੀ ਨਾਲ ਹੋਈ ਹੈ, ਦੂਸਰਾ ਮੌਕਾ ਕੀ ਹੈ, ਕਿਉਂਕਿ ਸਾਡਾ ਕਿਸਾਨਾਂ ਦਾ ਕਹਿਣਾ ਤੇ ਪੰਜਾਬ ਦਾ ਮੰਨਣਾ ਕਿ ਸ਼ੁਭਕਰਨ ਸਿੰਘ ਦੀ ਮੌਤ ਜਿਹੜੀ ਹੈ ਪੰਜਾਬ ਦੀ ਟੈਰੀਟਰੀ 'ਚ ਹੋਈ ਹੈ। ਸਾਡੇ ਜਿਹੜੇ ਕਿਸਾਨ ਫੱਟੜ ਹੋਏ ਨੇ ਪੰਜਾਬ ਦੀ ਟੈਰੀਟਰੀ 'ਚ ਹੋਏ। ਬਟ ਅਨਫੋਰਚੂਨਟਲੀ ਅਸੀਂ ਇਹ ਵੇਖਿਆ ਕਿ ਗਵਰਨਮੈਂਟ ਆਫ ਪੰਜਾਬ ਨੇ ਬਜਾਏ ਕਿਸਾਨਾਂ ਨੂੰ ਪ੍ਰੋਟੈਕਟ ਕਰਨ ਦੇ ਬਜਾਏ ਇੱਕ ਜ਼ੀਰੋ FIR ਦਰਜ ਕਰ ਦਿੱਤੀ, ਕਿਸੇ ਦਾ ਨਾਂ ਨਹੀਂ ਲਿਖਿਆ। ਹਰਿਆਣੇ ਵਾਲਿਆਂ ਨੇ ਜੀਂਦ ਪੁਲਿਸ ਸਟੇਸ਼ਨ ਦੇ ਵਿੱਚ FIR ਦਰਜ ਕਰਕੇ ਉਹ ਵੀ ਬਲਾਈਂਡ ਕਰ ਦਿੱਤੀ। ਕੋਰਟ ਦੀ ਇਹ ਵੀ ਆਨਰੇਬਲ ਹਾਈ ਕੋਰਟ ਦੀ ਆਬਜ਼ਰਵੇਸ਼ਨ ਸੀ ਕਿ ਗਵਰਨਮੈਂਟ ਆਫ ਪੰਜਾਬ ਨੂੰ ਪੈਰ ਖਿੱਚ ਰਹੀ ਹੈ ਆਪਣੇ ਵੱਲ ਇਹਦੀ ਇਨਵੈਸਟੀਗੇਸ਼ਨ ਲੈਣ ਵਾਸਤੇ, ਤੇ ਹਰਿਆਣੇ ਦੀ ਸਰਕਾਰ ਪੱਬਾਂ ਭਾਰ ਹੋਈ ਹੈ ਕਿ ਇਨਵੈਸਟੀਗੇਸ਼ਨ ਸਾਨੂੰ ਦਿੱਤੀ। ਸੋ ਸਾਡਾ ਇਲਜ਼ਾਮ ਇਹ ਹੈ ਕਿ ਦੋਨੋਂ ਸਰਕਾਰਾਂ ਨੇ ਰਲ ਕੇ ਸਾਡੇ ਕਿਸਾਨਾਂ ਦਾ ਨੁਕਸਾਨ ਕਰਾਇਆ। ਸਾਡੇ ਵਾਲੀ ਹਰਿਆਣਾ ਨਾਲ ਗੱਲਬਾਤ ਜੋ ਮੈਨੂੰ ਨਜ਼ਰ ਆ ਰਹੀ ਐਜ਼ ਅ ਪੋਲੀਟੀਸ਼ੀਅਨ ਇਹ ਹੋਈ ਹੈ ਕਿ ਜੇ ਤੁਹਾਡੇ ਕਾਬੂ ਨਹੀਂ ਆਉਂਦੇ ਤੇ ਸਾਡੇ ਕਾਬੂ ਆ ਲੈਣ ਦਿਓ, ਤੁਸੀਂ ਮਸਤ ਰਹੋ, ਬਾਕੀ ਕੰਮ ਸਾਡੇ ਤੇ ਛੱਡੋ। ਆਨਰੇਬਲ ਹਾਈ ਕੋਰਟ ਦੇ ਰਿਟਾਇਰਡ ਜੱਜ ਸਾਹਿਬਾਂ ਨੇ ਫਿਰ ਕਿਹਾ ਕਿ ਅਸੀਂ ਤੁਹਾਨੂੰ ਚੰਡੀਗੜ੍ਹ ਦੇ ਵਿੱਚ ਕਿਸਾਨ ਭਵਨ ਵਿੱਚ ਟਾਈਮ ਦੇਣਾ, ਸੋ that ਅੱਜ ਇੱਥੇ ਤਕਰੀਬਨ 15 ਤੋਂ 20 ਸਾਡੇ ਕਿਸਾਨ ਭਰਾ ਆਏ ਨੇ, ਜਿਨ੍ਹਾਂ ਦੀ ਐਮਐਲਆਰਸ ਜਿਹੜੀਆਂ ਰਿਪੋਰਟਾਂ ਨੇ ਮੈਡੀਕਲ ਉਹ ਵੀ ਨਾਲ ਨੇ, ਆਪਣੇ ਬਿਆਨ ਵੀ ਉਹ ਦੇਣਗੇ ਤੇ 6 ਮਹੀਨਿਆਂ ਦੇ ਵਿੱਚ ਇਨਵੈਸਟੀਗੇਸ਼ਨ ਪੂਰੀ ਹੋਏਗੀ। ਉਹਦੇ ਵਿੱਚ ਸ਼ੁਭਕਰਨ ਸਿੰਘ ਦੀ ਮੌਤ ਤੇ ਜਿਹੜਾ ਕੰਪਨਸੇਸ਼ਨ ਹੈ ਤੇ ਕਿਸਾਨ ਵੀਰ ਜਿਹੜੇ ਇੰਜਰਡ ਹੋਏ ਨੇ 300 ਤੋਂ ਵੱਧ, ਉਹਨਾਂ ਦੀ ਕੰਪਨਸੇਸ਼ਨ ਦੀ ਵੀ ਗੱਲ ਇੱਥੇ ਉਸ ਤੋਂ ਬਾਅਦ ਚੱਲੇਗੀ, ਕਿਉਂਕਿ ਇਹਦੇ ਵਿੱਚ ਦੋਨੋਂ ਸਰਕਾਰਾਂ ਜਿਹੜੀਆਂ ਨੇ ਇਨਵੋਲਵ ਨੇ, ਹਰਿਆਣੇ ਦੀ ਤੇ ਪੰਜਾਬ ਦੀ, ਤੇ ਦੋਨੋਂ ਪੁਲਿਸ ਅਫਸਰ ਵੀ ਤੁਹਾਡੇ ਨਾਲ ਬੈਠੇ ਨੇ। ਤੇ ਸਾਡੇ ਕਿਸਾਨ ਭਰਾਵਾਂ ਨੂੰ ਜਸਟਿਸ ਚਾਹੀਦੀ ਹੈ ਤੇ ਸਾਨੂੰ ਪੂਰਨ ਆਸ ਹੈ ਕਿ ਤੁਸੀਂ ਸਾਨੂੰ ਜਸਟਿਸ ਦਿਓਗੇ। ਸੋ ਇੰਨੀ ਗੱਲ ਕਰਦਾ ਹੋਇਆ ਹੁਣ ਉਹਨਾਂ ਕਿਹਾ ਜੀ ਆਪਣੇ ਸਾਰੇ ਕਿਸਾਨ ਭਰਾ ਜਿਹੜੇ ਨੇ ਪੇਸ਼ ਕਰੋ, ਉਹਨਾਂ ਦੇ ਬਿਆਨ ਤੇ ਉਹਨਾਂ ਦੀ ਬਾਕੀ ਜੋ ਵੀ ਹੈ ਉਹਨਾਂ ਦੀ ਕੁਐਰੀਜ਼ ਉਹ ਲੈਣਗੇ।
ਅੱਗੇ ਵਧਾਂਗੇ, ਤੁਹਾਨੂੰ ਗੱਲ ਕਰਾਂਗੇ Charanjit Channi ਵੱਲੋਂ ਦਿੱਤੀ ਗਈ ਸਫਾਈ ਦੀ। ਸਟੰਟਬਾਜ਼ੀ ਵਾਲੇ ਬਿਆਨ ਤੇ ਕਾਂਗਰਸ ਦੇ ਉਮੀਦਵਾਰ Charanjit Channi ਨੇ ਸਫਾਈ ਦਿੰਦਿਆਂ ਕਿਹਾ ਕਿ ਸਾਨੂੰ ਦੇਸ਼ ਦੇ ਜਵਾਨਾਂ ਤੇ ਮਾਣ ਹੈ। ਅੱਜ ਤੱਕ ਪਤਾ ਨਹੀਂ ਲੱਗਿਆ ਕਿ ਪੁਲਵਾਮਾ ਅਟੈਕ ਪਿੱਛੇ ਕੌਣ ਹੈ। ਫਿਰ ਚੋਣਾਂ ਦੇ ਦੌਰਾਨ ਜਵਾਨਾਂ ਤੇ ਅਟੈਕ ਹੋਇਆ ਹੈ। ਅਟੈਕ ਦੇ ਪਿੱਛੇ ਕੌਣ ਲੋਕ ਨੇ? ਇੰਟੈਲੀਜੈਂਸ ਕਿਉਂ ਨਾਕਾਮ ਹੋ ਜਾਂਦੀ ਹੈ? ਕਿਉਂ ਵਾਰ-ਵਾਰ ਸਾਡੇ ਜਵਾਨ ਸ਼ਹੀਦ ਹੋ ਰਹੇ ਨੇ? ਬੀਜੇਪੀ ਸ਼ਹਾਦਤ ਨੂੰ ਸਿਆਸੀ ਸਟੰਟ ਬਣਾ ਕੇ ਕਿਉਂ ਵਰਤਦੀ ਹੈ? ਬੀਜੇਪੀ ਤੇ ਵੀ Charanjit Channi ਨੂੰ ਨਿਸ਼ਾਨਾ ਸਾਧਿਆ ਗਿਆ ਹੈ। ਕਾਂਗਰਸ ਦੇ ਵਿੱਚ ਰਹਿੰਦਿਆਂ ਜਾਖੜ ਨੇ ਵੀ ਪੀਐਮ ਦਾ ਅਸਤੀਫਾ ਮੰਗਿਆ ਸੀਗਾ। Sunil Jakhar ਦੇ ਪੁਰਾਣੇ ਬਿਆਨ ਦਾ Charanjit Channi ਵੱਲੋਂ ਹਵਾਲਾ ਦਿੰਦੇ ਹੋਏ ਕਿਹਾ ਗਿਆ ਕਿ Sunil Jakhar ਆਪਣਾ ਸਟੈਂਡ ਸਪਸ਼ਟ ਕਰਨ।
कि ये स्टंटबाजी हो रही है, हमले नहीं हो रहे। पिछली बार भी जब इलेक्शन आते हैं तो ऐसे स्टंट खेले जाते हैं और बीजेपी को जिताने का संविधान तैयार किया जाता है। ये तैयार किए हुए सारे पहले से तैयार करके हमले करवाए जाते हैं। ये बीजेपी को जिताने का एक स्टंट होता है, इसमें सच्चाई नहीं होती। लोग मरवाने और लोगों के लाशों पे खेलना ये बीजेपी को आता है।
हमारे जो देश के जवान हैं, हमें उन पे गर्व है, जो देश की रक्षा के लिए फौज में भर्ती होकर देश की रक्षा का काम करते हैं और हर समय हमारी रक्षा के लिए वहाँ तैनात रहते हैं। मैंने एक बयान ये दिया है कि पिछले इलेक्शन में जब पार्लियामेंट के इलेक्शन थे, हमारे 40 जवान शहीद हो गए और उन पे अटैक हुआ। आज तक सरकार ने ये पता नहीं किया कि वो अटैक किसने किया, कौन लोग उसके जिम्मेवार हैं। अब फिर इलेक्शन आया है, फिर हमारे जवानों पे अटैक हुआ, फिर जवान शहीद हुआ। मैं ये पूछना चाहता हूँ सरकार से कि ये कौन लोग हैं जो ऐसे अटैक करवाते हैं? आप उनको सामने क्यों नहीं लेकर आते? क्यों इंटेलिजेंस फेलियर होती है?
ਉਧਰ Sunil Jakhar ਦੇ ਵੱਲੋਂ ਸਾਬਕਾ ਸੀਐਮ Charanjit channi ਤੇ ਪਲਟਵਾਰ ਕੀਤਾ ਗਿਆ। Sunil Jakhar ਨੇ ਕਿਹਾ ਕਿ ਕੈਨੇਡਾ ਦੇ ਪੀਐਮ ਟਰੂਡੋ ਦੀ ਬੋਲੀ ਬੋਲ ਰਹੇ ਨੇ ਚੰਨੀ। 6-7 ਮਹੀਨੇ ਚੰਨੀ ਨੇ ਕੈਨੇਡਾ ਦੇ ਵਿੱਚ ਕਿਹੜਾ ਥੀਸਿਸ ਲਿਖਿਆ? ਕੀ ਚੰਨੀ ਦੇ ਗਾਈਡ ਟਰੂਡੋ ਸਨ? Sunil Jakhar ਦੇ ਵੱਲੋਂ ਵੀ ਸਵਾਲ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਚੰਨੀ ਵਰਗੇ ਲੋਕ ਕਾਂਗਰਸ ਦੀ ਬੇੜੀ ਡੋਬਣਗੇ, ਬੇਤੁਕੇ ਬਿਆਨਾਂ ਦੇ ਨਾਲ ਕਾਂਗਰਸ ਨੂੰ ਦਫਨ ਕਰਨਗੇ। ਮੈਂ ਚੰਨੀ ਜਾਂ ਵੜਿੰਗ ਵਾਂਗ ਰੰਗ ਬਦਲਣ ਵਾਲਾ ਨਹੀਂ ਹਾਂ, ਮੈਂ ਆਪਣੀ ਗੱਲ ਤੇ ਅੱਜ ਵੀ ਖੜਾ ਹਾਂ। Sunil Jakhar ਦੇ ਦਰਅਸਲ ਇਹ ਵੱਡਾ ਬਿਆਨ ਦਿੱਤਾ ਗਿਆ।
का जो प्रधान है बीजेपी का पंजाब का, Sunil Jakhar, जब पहले अटैक हुआ, 40 जवान शहीद हुए, उसने प्रधानमंत्री जी का इस्तीफा मांगा था कि ये साजिश के तहत अटैक हुआ। उसकी मेरे पास वीडियो है। उन्होंने पूरी जनता में स्टेज पे बोला कि जी अमित शाह जी, प्राइम मिनिस्टर का इस्तीफा मांगो, हमारे 40 जवान शहीद हो गए। आज फिर जवान शहीद हो गए हैं। मैं जाखड़ जी से पूछना चाहता हूं, आज आपका स्टैंड क्या है? मैं ये कह रहा हूं बीजेपी से कि तू इधर उधर की बात मत कर, बता के काफिला लुटा क्यों? मुझे राहजनों से गरज नहीं, तेरी रहबरी का सवाल है।
बिल्कुल विचार थे। मैंने कहीं किसी इस किस्म के साजिश की कोई बात नहीं की जो आज चन्नी जी कह रहे हैं। मैंने किसी बात को स्टंट नहीं कहा। मैंने ये कहा था कि इस किस्म का जो माहौल है जहां पे परिवार एक अपने शहीद की बॉडी का इंतजार कर रहा था, उसको पहले यहाँ परिवार में आना चाहिए था और बीजेपी के नेता आके यहाँ पे अपनी श्रद्धांजलि दे सकते थे। बिल्कुल सुनील इस बात से आज भी खड़ा है साहब। सुनील कोई चन्नी नहीं है, सुनील कोई ये वड़िंग नहीं है, सुनील को ये दूसरे लोग रंग बदलते नहीं है साहब। सुनील चाहे जहां भी खड़ा है, सुनील के लिए राष्ट्रहित सर्वोपरि है। मैं पंजाबी हूं साहब, ये रंग बदलने वालों में से नहीं हूं। हम अपनी बात के ऊपर पहरा देते हैं और मैं समझता हूं कि इन लोगों में इतने गट्स नहीं है कि ये सच को सच कह सके।